ਲੈ ਜਾਂਦਾ ਹੈ। ਇਸੇ ਤਰ੍ਹਾਂ ਪਤਾ ਨਹੀਂ ਜਮਦੂਤ ਨੇ ਕਿਹੜੇ ਵੇਲੇ ਇਸ ਨੂੰ ਆ ਕੇ ਲੈ ਜਾਣਾ, ਕੋਈ ਕਹਿ ਨਹੀਂ ਸਕਦਾ ਸਮਾਂ ਕਿਹੜਾ ਹੈ। ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂ, ਪੈ ਜੂ ਚਿੰਤਾ ਜਾਲ ਇੱਕ ਦਿਨ ਪੈ ਜੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਦੇ ਚਰਨਾਂ 'ਚ ਅਪੀਲ ਕਰਨੀ ਚਾਹੁੰਦਾ ਵੀ ਬੜੇ ਉਤਸ਼ਾਹ ਦੇ ਨਾਲ ਸਾਰੀਆਂ ਤਿਆਰੀਆਂ ਬਾਬਾ ਬਲਜਿੰਦਰ ਸਿੰਘ ਜੀ ਨੇ, ਜੋ ਮੌਜੂਦਾ ਮੁਖੀ ਰਾੜਾ ਸਾਹਿਬ ਸੰਪਰਦਾ ਦੇ ਸਨ, ਉਹਨਾਂ ਨੇ ਆਪਣੀ ਦੇਖ ਰੇਖ 'ਚ ਬੜੀਆਂ ਚਾਅ ਦੇ ਨਾਲ ਜਾਂ ਕਲਾ ਉਤਸ਼ਾਹ ਦੇ ਨਾਲ ਆਪਣੀ ਤਿਆਰੀਆਂ ਕਰਾਈਆਂ ਸੀ ਵੀ ਸੰਗਤਾਂ ਨੇ ਆਉਣਾ, ਸੰਗਤਾਂ ਦੇ ਕੋਈ ਪ੍ਰਬੰਧ ਦੇ ਵਿੱਚ ਕੋਈ ਵਿਘਨ ਨਾ ਰਹਿ ਜੇ। ਲੇਕਿਨ ਪਤਾ ਨਹੀਂ ਅਕਾਲ ਪੁਰਖ ਨੂੰ ਕੀ ਮਨਜ਼ੂਰ ਹੈ, ਵੱਡੇ ਮਹਾਰਾਜ ਦੀ ਬਰਸੀ ਵਾਲੇ ਦਿਨ ਹੀ ਇਹ ਵੀ ਹੈ ਵੀ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ। ਇਹ ਕੋਈ ਅਕਾਲ ਪੁਰਖ ਦੀ ਮੌਜ ਹੈ, ਸੰਤ ਬਾਬਾ ਈਸ਼ਰ ਸਿੰਘ ਜੀ ਦੀ ਮੌਜ ਹੈ, ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਮੌਜ ਹੈ। ਇਹਦੇ ਤੇ ਕੋਈ ਕਿੰਤੂ ਪਰੰਤੂ ਆਪਾਂ ਕਰ ਨਹੀਂ ਸਕਦੇ, ਕਿਉਂ ਇਹ ਰੱਬੀ ਰੂਹਾਂ ਹੁੰਦੀਆਂ ਨੇ, ਇਹਨਾਂ ਦੀ ਇਹ ਵੀ ਕਲਾ ਆਪਣੀ ਮੌਜ ਹੁੰਦੀ ਹੈ। ਲੇਕਿਨ ਸਾਡੇ ਲਈ ਇਹ ਵੀ ਕਲਾ ਜਿਹੜਾ ਉਹ ਬਰਦਾਸ਼ਤ ਤੋਂ ਬਾਹਰ ਹੈ। ਇਹ ਵੀ ਅਸੀਂ ਇਹ ਦੁੱਖ ਜਿਹੜਾ ਹੈਗਾ ਨਾ ਸਹਾਰ ਨਹੀਂ ਸਕਦੇ। ਇਹ ਜ਼ਿਆਦਾ ਸ਼ਬਦ ਮੇਰੇ ਕੋਲ ਹੈ ਨਹੀਂ ਕਿ ਮੇਰਾ ਮਨ ਜਿਹੜਾ ਹੈਗਾ ਉਹ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਵੀ ਜਿਹੜੇ ਅੱਗੇ ਦੇ ਆ ਵੀ ਕਲਾ ਪ੍ਰੋਗਰਾਮ ਹੋਣਗੇ, ਉਹ ਮੀਟਿੰਗ ਹੋਏਗੀ ਪ੍ਰਬੰਧਕਾਂ ਦੀ, ਉਹਦੇ ਮੁਤਾਬਕ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦੇ ਦਿਆਂਗੇ। ਜਿਸ ਤਰ੍ਹਾਂ ਵੀ ਆ ਵੀ ਕਲਾ ਕੋਈ ਪ੍ਰੋਗਰਾਮ ਬਣੇਗਾ, ਉਹ ਸਾਰਾ ਆਪ ਜੀ ਨੂੰ ਦੱਸਿਆ ਜਾਏਗਾ। ਧੰਨਵਾਦ ਜੀ।
ਸੰਤਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਨੂੰ ਬਹੁਤ ਹੀ ਸੁਚਾਰੂ ਢੰਗ ਨਾਲ ਚਲਾਇਆ ਉਹਨਾਂ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਪ੍ਰੋਗਰਾਮ ਬਹੁਤ ਹੀ ਉਲੀਕੇ ਹੋਏ ਸੀ, ਪਰ ਜੋ ਪ੍ਰਮਾਤਮਾ ਦਾ ਹੁਕਮ ਹੁੰਦਾ ਉਸ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ। ਤਾਂ ਬਸ ਸੰਗਤਾਂ ਨੂੰ ਬੇਨਤੀ ਆ ਵੀ ਧਿਆਨ ਨਾਲ ਆਉਣ, ਬਾਰਿਸ਼ ਦਾ ਸਮਾਂ ਪੈ ਰਿਹਾ ਤੇ ਸਰੀਰ ਹਜੇ ਇੱਥੇ ਹੀ ਰਹੂਗਾ ਬਾਬਾ ਜੀ ਦਾ 2 ਦਿਨ ਲਈ, ਤੇ ਬੇਨਤੀ ਆ ਕਿ ਸੁਚਾਰੂ ਢੰਗ ਨਾਲ ਸਾਰੇ ਪ੍ਰਬੰਧਾਂ ਨੂੰ ਦੇਖਿਆ ਜਾਵੇ ਤੇ ਮੈਨੇਜਮੈਂਟ ਦੇ ਜੋ ਵੀ ਹੁਕਮ ਨੇ ਉਹਨਾਂ ਨਾਲ ਚੱਲਿਆ ਜਾਵੇ।
Thank you. ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਸ਼ਸ਼ੀਪਾਲ ਗਰਗ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ, ਜਦੋਂ ਅਸੀਂ ਰਾੜੇ ਕਾਲਜ ਪੜ੍ਹਦੇ ਹੁੰਦੇ ਸੀਗੇ, 2 ਸਾਲ ਅੱਗੇ ਸੀ ਸਾਡੇ ਨਾਲੋਂ ਇਹ। ਇੱਕ ਕਾਲਜ ਫੰਕਸ਼ਨ ਹੋਇਆ ਸੀਗਾ, ਬੇਅੰਤ ਸਿੰਘ ਜੀ ਆਏ ਸੀਗੇ ਉਸ ਟਾਈਮ, ਮਤਲਬ ਆਪਣੇ ਜਿਹੜੇ ਮੁੱਖ ਮੰਤਰੀ ਬਾਅਦ ਚ ਬਣੇ ਨੇ, ਉਹ ਹੁੰਦੇ ਸੀਗੇ ਆਪਣੇ ਮਾਲ ਮੰਤਰੀ ਸੀਗੇ। ਉਸ ਟਾਈਮ ਫੰਕਸ਼ਨ ਹੋਇਆ ਸੀ, ਇਹਨਾਂ ਨੇ ਉਸ ਟਾਈਮ ਕੀਰਤਨ ਗਾਇਆ ਸੀਗਾ, ਕੋਈ ਬੋਲੇ ਰਾਮ ਰਾਮ ਕੋਈ ਸਵਾਹਾ। ਅਸੀਂ ਉਸ ਸਮੇਂ ਅਨੁਮਾਨ ਲਾ ਲਿਆ ਸੀ ਵੀ ਇਹ ਵੱਡੇ ਪੁਰਖ ਬਣਨਗੇ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ। ਹਾਂਜੀ।
ਠੀਕ ਹੈ, ਮਤਲਬ ਤੁਸੀਂ ਸੰਤਾਂ ਦੇ ਨਾਲ ਹੀ ਮਤਲਬ ਆਪਾਂ ਕਾਲਜ
ਹਾਂ, ਇੱਕ ਸਾਲ ਅੱਗੇ ਸੀ ਮੇਰੇ ਨਾਲੋਂ, ਇੱਕ ਸਾਲ ਅੱਗੇ ਸੀਗੇ ਜੀ ਇਹ।
ਠੀਕ ਹੈ ਜੀ।
ਇਹਨਾਂ ਕੋਲ ਸਬਜੈਕਟ ਹੋਰ ਸੀਗੇ, ਬਾਕੀ ਟੇਬਲ ਟੈਨਿਸ ਵਗੈਰਾ ਖੇਡਦੇ ਹੁੰਦੇ ਸੀ ਵਧੀਆ, ਉਸ ਟਾਈਮ ਵਧੀਆ ਨੇਚਰ ਦੇ ਬੰਦੇ ਸੀਗੇ ਜੀ। ਹਾਂਜੀ ਹਾਂਜੀ।
ਸੋ ਵੱਡੀ ਗੱਲ ਕੀਤੀ ਹੈ ਇਹਨਾਂ ਨੇ, ਗਰਗ ਸਾਹਿਬ ਨੇ। ਇਹਨਾਂ ਦਾ ਕਹਿਣਾ ਹੈ ਕਿ ਸੰਤ ਮਹਾਰਾਜ ਸਾਤੋਂ ਇੱਕ ਕਲਾਸ ਅੱਗੇ ਸਨ, ਰਾੜਾ ਸਾਹਿਬ ਕਾਲਜ ਦੇ ਵਿੱਚ ਪੜ੍ਹਦੇ ਸਨ। ਕਹਿੰਦੇ ਜਦੋਂ ਇਹਨਾਂ ਨੇ ਕੀਰਤਨ ਕੀਤਾ, ਕੋਈ ਬੋਲੇ ਰਾਮ ਰਾਮ ਕੋਈ ਅੱਲਾ, ਤਾਂ ਅਸੀਂ ਉਸੇ ਟਾਈਮ ਅੰਦਾਜ਼ਾ ਲਾ ਲਿਆ ਸੀ ਕਿ ਇਹ ਜ਼ਰੂਰ ਸੰਤ ਮਹਾਂਪੁਰਖ ਹੀ ਬਣਨਗੇ। ਇਹ ਕਿ ਮੌਜੂਦ ਹੈ ਇਸ ਵੇਲੇ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ, ਜਿੱਥੇ ਕਿ ਬੜੀ ਹੀ ਜਿਹੜੀ ਦੁਖਦਾਈ ਖਬਰ ਆ ਰਹੀ ਹੈ। ਇਸ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਮਹਾਰਾਜ ਜੀ ਆਪਣਾ ਪੰਜ ਭੌਤਿਕ ਸਰੀਰ ਛੱਡ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਭਾਵੇਂ ਕਿ ਜਿਹੜਾ ਮੌਸਮ ਆ ਉਹ ਬਹੁਤ ਜ਼ਿਆਦਾ ਖਰਾਬ ਆ, ਮੀਂਹ ਪੈ ਰਿਹਾ ਹੈ, ਸੋ ਫਿਰ ਵੀ ਜਿਹੜੀਆਂ ਸੰਗਤਾਂ ਨੇ ਉਹ ਚਾਹੁੰਦੀਆਂ ਨੇ ਕਿ ਉਹ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ। ਸੋ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਦੇਖ ਪਾ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਵੇਲੇ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ ਵਿਖੇ ਸੰਤ ਮਹਾਂਪੁਰਖਾਂ ਦੇ ਜਿਹੜੇ ਦਰਸ਼ਨ ਨੇ ਉਹ ਕਰਨ ਦੇ ਲਈ, ਆਖਰੀ ਦਰਸ਼ਨ ਨੇ ਉਹ ਕਰਨ ਲਈ ਪਹੁੰਚ ਰਹੀਆਂ ਨੇ। ਸੋ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਰਜਿੰਦਰ ਸਿੰਘ ਖਰੜਾ।
ਕਿੱਥੇ ਤੋਂ ਆਏ ਹੋ?
ਖਰੜਾ ਜੌਹਰ ਤੋਂ।
ਤੇ ਕੀ ਕਹਿਣਾ ਚਾਹੋਗੇ ਬਾਬਾ ਜੀ ਬਾਰੇ?
ਬਾਬਾ ਜੀ ਬਾਰੇ ਕੀ ਕਹਿ ਸਕਦੇ ਹਾਂ ਹੁਣ?
ਹਾਂਜੀ।
ਕੁਝ ਨਹੀਂ ਕਹਿ ਸਕਦੇ ਹੁਣ ਬਾਬਾ ਜੀ ਸਾਡੇ ਨਾਲ।
ਕਿਵੇਂ, ਕਿੰਨਾ ਕੁ ਦੁੱਖ ਲੱਗਿਆ ਮਨ ਨੂੰ?
ਬਹੁਤ ਜ਼ਿਆਦਾ ਦੁੱਖ ਲੱਗਿਆ ਜੀ।
ਰਾਤੀ ਦੀਵਾਨ ਵੀ ਸਜਾ ਕੇ ਗਏ।
ਬਿਲਕੁਲ ਬਿਲਕੁਲ ਸਜਾ ਕੇ ਗਏ ਜੀ, ਬਹੁਤ ਜ਼ਿਆਦਾ ਦੁੱਖ ਲੱਗਿਆ।
ਸੋ ਦੱਸ ਦਈਏ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚੇ ਹੋਏ ਨੇ, ਸੰਗਤਾਂ ਨੇ ਜਿਹੜੀਆਂ ਦਰਸ਼ਨ ਕਰਨ ਲਈ ਪਹੁੰਚੀਆਂ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ, ਕੀ ਨਾਂ ਤੁਹਾਡਾ?
ਵਰਿੰਦਰਪਾਲ ਸਿੰਘ ਜੀ।
ਕਿੱਥੋਂ ਆਏ ਹੋ?
ਪਿੰਡ ਘਨਗਰ।
ਕੀ ਕਹਿਣਾ ਚਾਹੋਗੇ ਬਾਬਾ ਜੀ ਬਾਰੇ?
ਬਾਬਾ ਜੀ ਬਾਰੇ ਬਹੁਤ ਅਫਸੋਸ ਹੈ ਜੀ, ਰਾਤ ਦੀਵਾਨ ਚੰਗਾ ਭਲਾ ਸੁਣਿਆ।
ਦੀਵਾਨ ਸੁਣਿਆ ਤੁਸੀਂ?
ਸੁਣਿਆ ਜੀ, ਹਾਂ।
ਸੁਣ ਕੇ ਗਏ ਹੋ?
ਸੁਣ ਕੇ ਗਏ ਆ। ਉਸ ਤੋਂ ਬਾਅਦ ਤੜਕੇ ਪਤਾ ਲੱਗਿਆ 4 ਵਜੇ।
ਜਿਹੜਾ ਬਾਬਾ ਜੀ ਨੇ ਰਾਤ ਦੀਵਾਨ ਸਜਾਏ ਸੀ, ਕੀ ਵਿਖਿਆਨ ਕੀਤਾ ਸੀ ਉਹਦੇ ਵਿੱਚ?
ਵਿਖਿਆਨ ਨਹੀਂ ਜਾ ਰਿਹਾ ਜੀ ਇਤਨਾ।
ਅੱਛਾ ਜੀ, ਸੁਣ ਕੇ ਗਏ ਹੋ?
ਬਹੁਤ ਵਧੀਆ ਕਰਦੇ ਨੇ ਵਿਖਿਆਨ ਇਹ ਜੀ। ਇਹਨਾਂ ਦਾ ਕੀਰਤਨ ਮੈਂ ਹਰ ਐਤਵਾਰ ਸੁਣਨ ਆਉਂਦਾ ਸੀ ਪੱਕਾ।
ਹਾਂਜੀ। ਸੋ ਸੰਗਤਾਂ ਦੇ ਅੱਖਾਂ ਦੇ ਵਿੱਚ ਜਿਹੜੇ ਅੱਥਰੂ ਨੇ ਉਹ ਵੇਖੇ ਜਾ ਸਕਦੇ ਨੇ। ਸੋ ਹਾਂਜੀ ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਹਰਮਜੀਤ ਸਿੰਘ।
ਕਿੱਥੋਂ ਆਏ ਹੋ?
ਅਹਿਮਦਗੜ੍ਹ ਤੋਂ ਜੀ, ਅਹਿਮਦਗੜ੍ਹ ਤੋਂ।
ਕੀ ਕਹਿਣਾ ਚਾਹੋਗੇ ਸੰਤਾਂ ਬਾਰੇ?
ਸੰਤਾਂ ਬਾਰੇ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਕੋਈ ਸ਼ਬਦ ਨਹੀਂ ਕਹਿੰਦੇ ਕਿਹਾ ਜਾ ਸਕਦਾ ਹੈ ਮਹਾਂਪੁਰਖਾਂ ਦਾ, ਕਹਿੰਦੇ ਵੇਦ ਪੁਰਾਣ ਵੀ ਕਹਿੰਦੇ ਮਹਾਂਪੁਰਖਾਂ ਬਾਰੇ ਨਹੀਂ ਦੱਸ ਸਕਦੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੀਆਂ ਨੇ। ਕੋਸ਼ਿਸ਼ ਕਰਾਂਗੇ ਹੋਰ ਵੀ ਗੱਲਬਾਤ ਕਰਨ ਦੀ, ਜੁੜੇ ਰਹੋ ਸਾਡੇ ਨਾਲ।